ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਸੱਜਣ ਸਿੰਘ ਚੀਮਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਬੋਲੇ ਸੋ ਨਿਹਾਲ।
ਸਰਦਾਰ ਸੱਜਣ ਸਿੰਘ ਚੀਮਾ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ, ਆਮ ਆਦਮੀ ਪਾਰਟੀ।
ਜੀ।
ਅ, ਸਰ, ਜੋ ਤੁਹਾਡੇ ਅੱਜ ਕਿਸ਼ਨਗੜ੍ਹ ਦੇ ਵਿੱਚ ਜਰਨੈਲ ਸਿੰਘ ਜੀ ਜੋ ਪੰਜਾਬ ਪ੍ਰਧਾਨ ਆਏ ਸੀਗੇ, ਕੀ ਰਿਸਪੌਂਸ ਮਿਲਿਆ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲਿਆ?
ਦੇਖੋ ਜੀ, ਅ, ਸੰਗਤ ਕੋਈ ਸੱਤ ਅੱਠ ਸੌ ਦੇ ਕਰੀਬ ਅ, ਇਕੱਠ ਸੀਗਾ ਬੰਦਿਆਂ ਦਾ। ਉਹਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ ਤੇ ਅ, ਉਹਨਾਂ ਨੇ ਲੋਕਾਂ ਨਾਲ ਇਹ ਵਾਅਦਾ ਕੀਤਾ ਵੀ ਮਤਲਬ ਜੋ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਦ ਉਹ ਅ, ਆਪਣੇ ਐਮਪੀ ਚੋਣ 'ਚ ਉਹਨਾਂ ਨੂੰ ਜਿਤਾਇਆ ਜਾਵੇਗਾ ਤੇ ਕਿਸੇ ਦਾ ਵੀ ਕਿਸੇ ਹਰ ਪ੍ਰਕਾਰ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ, ਜਿਵੇਂ ਕਿ ਦਿੱਲੀ ਵਿੱਚ ਹੁੰਦੇ ਆ।
ਧੰਨਵਾਦ ਜੀ। ਅ, ਸਰ, ਜੋ ਤੁਸੀਂ ਅੱਜ ਅ, ਰੈਲੀ ਕਰਕੇ ਆਏ ਆ ਅ, ਪਿੰਡ ਟੋਡਰਵਾਲ ਦੇ ਵਿੱਚ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਦੇਖੋ ਜੀ, ਇਹਦਾ ਭਰਵਾਂ ਹੁੰਗਾਰਾ ਤੁਸੀਂ ਆਪ ਦੇਖ ਸਕਦੇ ਹੋ, ਸੰਗਤਾਂ ਕਿੱਦਾਂ ਖੁਸ਼ੀ ਨਾਲ। ਜਿਹੜੇ ਪਿੰਡ ਅਸੀਂ ਜਾਂਦੇ ਆ, ਲੋਕੀ ਸਰੋਪੇ ਦੇ ਕੇ ਸਨਮਾਨਿਤ ਕਰਦੇ ਆ, ਹਾਰ ਪਾ ਕੇ ਸਨਮਾਨਿਤ ਕਰਦੇ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਕੰਮ ਹੀ ਇੰਨੇ ਵਧੀਆ ਕੀਤੇ ਆ ਕਿ ਅਸੀਂ ਜਿਸ ਵੀ ਨਗਰ 'ਚ ਜਾਂਦੇ ਆ, ਸਾਨੂੰ ਇੰਨਾ ਮਾਣ ਸਤਿਕਾਰ ਮਿਲਦਾ। ਅਸੀਂ ਇੰਨੇ ਜੋਗੇ ਹੈ ਨਹੀਂ ਸੀਗੀ ਕਿ ਜਿੰਨਾ ਮਾਣ ਸਤਿਕਾਰ ਸਾਨੂੰ ਮਿਲ ਰਿਹਾ ਵਾ। ਲੋਕੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ।
ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਸੰਦੇਸ਼ ਦੇਣਾ ਚਾਹੁੰਦੇ ਆਮ ਜਨਤਾ ਨੂੰ?
ਆਮ ਜਨਤਾ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਇੱਕ ਜੂਨ ਨੂੰ ਆਪਣੀ ਮਤ ਦਾ ਦਾਨ ਕਰਨਾ ਹੈ, ਬਹੁਤ ਸੋਚ ਸਮਝ ਕੇ ਵੋਟ ਪਾਓ। ਜੇ ਅੱਜ ਬਾਨਵੇਂ ਐਮਐਲਏ ਸੀਗੇ, ਸਰਕਾਰ ਨੇ ਇੰਨੇ ਕੰਮ ਕੀਤੇ ਆ, ਜੇ ਆਪਾਂ ਤੇਰਾਂ ਐਮਪੀ ਹੋਰ ਭੇਜਾਂਗੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਉਹਨਾਂ ਦੇ ਆਪਾਂ ਤੇਰਾਂ ਹੱਥ ਹੋਰ ਵਧਾਈਏ ਤੇ ਸੈਂਟਰ ਦੇ ਵਿੱਚ ਆਪਣੀ ਸਰਕਾਰ ਦਾ ਜਿਹੜਾ ਗੱਲ ਰੱਖ ਸਕੀਏ। ਅਲਾਇੰਸ ਇੰਡੀਆ ਦੀ ਸਰਕਾਰ ਬਣੂਗੀ, ਉਹਦੇ ਵਿੱਚ ਆਪਣੇ ਦੋ ਤੋਂ ਤਿੰਨ ਮੰਤਰੀ ਬਣਨੇ ਹੀ ਬਣਨੇ ਨੇ।
ਠੀਕ ਹੈ ਜੀ।
ਹਾਂਜੀ, ਮੈਂ ਜੀ ਮਾਰਕੀਟ ਕਮੇਟੀ ਚੇਅਰਮੈਨ ਮੁਹੰਮਦ ਰਫੀ ਸੁਲਤਾਨਪੁਰ ਲੋਧੀ।
ਅ, ਸਰ, ਜੋ ਅੱਜ ਤੁਸੀਂ ਰੋਡ ਸ਼ੋਅ ਕੱਢ ਕੇ ਆਏ ਆ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਭਾਜੀ, ਤੁਸੀਂ ਦੇਖ ਹੀ ਰਹੇ ਆ ਜਨਤਾ ਦਾ ਇਕੱਠ ਜਿਹੜਾ ਠਾਠਾਂ ਮਾਰਦਾ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਵਿੱਚ ਆ। ਤੁਸੀਂ ਹੁਣ ਵੀ ਦੇਖੋ ਜਿਹੜੀ ਮੀਟਿੰਗ ਹੋ ਰਹੀ ਆ, ਕਿੰਨਾ ਭਰਵਾਂ ਹੁੰਗਾਰਾ ਲੋਕਾਂ ਦਾ, ਬਹੁਤ ਜ਼ਿਆਦਾ ਭਰਵਾਂ ਹੁੰਗਾਰਾ। ਔਰ ਇੱਕ ਇਹ ਇੱਕ ਇੱਕ ਜਿਹੜੀ ਲਾਈ ਮੋਹਰ ਜਿਹੜੀ ਆ ਨਾ ਝਾੜੂ ਵਾਲੇ ਬਟਨ ਤੇ ਲੱਗੂਗੀ ਔਰ ਲਾਲਜੀਤ ਭੁੱਲਰ ਜੀ ਨੂੰ ਜਿਤਾ ਕੇ ਤੇ ਮਾਨ ਸਾਹਿਬ ਦੀ ਝੋਲੀ ਵਿੱਚ ਅਸੀਂ ਪਾਵਾਂਗੇ ਜੀ।
ਧੰਨਵਾਦ ਜੀ। ਅ, ਸਰ, ਜੋ ਤੁਸੀਂ ਆਮ ਆਦਮੀ ਪਾਰਟੀ ਵੱਲ ਆਏ ਆ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਆਮ ਜਨਤਾ ਨੂੰ ਕਹਿੰਦੇ ਜਾਂ ਕਹਿਣਾ ਚਾਹੁੰਦੇ ਵੀ ਆ- ਆਮ ਆਦਮੀ ਪਾਰਟੀ ਨੂੰ ਮੋਹਰਾਂ ਲਾਓ ਸਾਰੇ।
ਠੀਕ ਹੈ, ਧੰਨਵਾਦ।
ਹਾਂਜੀ, ਮੈਂ ਸੁਰਿੰਦਰ ਸਿੰਘ, ਪਿੰਡ ਟਿੱਬਾ ਜੀ। ਸਾਡੇ ਪਿੰਡ ਚੋਂ ਆਮ ਪਾਰਟੀ ਨੂੰ ਅੱਸੀ ਪਰਸੈਂਟ ਵੋਟਾਂ ਪੈ ਰਹੀਆਂ।
ਠੀਕ ਹੈ।
ਇਲਾਕਾ ਨੂੰ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਹੈ। ਸੋ ਸਰਦਾਰ ਸੱਜਣ ਸਿੰਘ ਜੀ ਚੀਮਾ ਤੇ ਉਹਨਾਂ ਦੀ ਪੂਰੀ ਟੀਮ ਵਧਾਈ ਦੇ ਪਾਤਰ ਹਨ, ਕਿਉਂਕਿ ਸੁਲਤਾਨਪੁਰ ਲੋਧੀ ਹਲਕੇ ਵਿੱਚ ਲੱਗਦਾ ਹੈ ਕਿ ਇੱਕ ਪਾਸੜ ਹੀ ਫੈਸਲਾ ਹੋਰ ਹੁੰਦਾ ਜਾ ਰਿਹਾ ਹੈ। ਸੋ ਮੈਂ ਸਮੂਹ ਇੱਥੇ ਆਏ ਹੋਏ ਭੈਣ ਭਰਾ, ਨੌਜਵਾਨ ਵੀਰ, ਵਰਕਰ ਸਾਹਿਬਾਨ ਅਤੇ ਬਲਾਕ ਪ੍ਰਧਾਨ, ਚੇਅਰਮੈਨ ਸਾਹਿਬ ਜਿੰਨੇ ਵੀ ਇੱਥੇ ਆਏ ਆਪਣੇ ਕੋਲ।
ਪਿੰਡ ਟੋਡਰਵਾਲ ਵਿੱਚ ਪਹੁੰਚ ਕੇ ਜੋ ਪਾਰਟੀ ਦਾ ਉਤਸ਼ਾਹ ਵਧਾਇਆ ਵਾ, ਮੈਂ ਤਹਿ ਦਿਲੋਂ ਸਾਰੇ ਨਗਰ ਨਿਵਾਸੀ, ਸਾਰੇ ਇਲਾਕਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਆ ਕੇ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਮਾਣ ਵਧਾਇਆ ਔਰ ਆਮ ਆਦਮੀ ਪਾਰਟੀ ਦਾ ਮਾਣ ਵਧਾਇਆ। ਤਹਿ ਦਿਲੋਂ ਮੈਂ ਧੰਨਵਾਦ ਸਾਰੇ ਇਲਾਕਾ ਨਿਵਾਸੀਆਂ ਦਾ ਸੁਲਤਾਨਪੁਰ ਲੋਧੀ ਦੇ। ਸੋ ਅੱਜ ਜਿਹੜਾ ਮਿਸ਼ਨ ਵਾ, ਉਹ ਮਿਸ਼ਨ ਆ ਜੀ ਆਮ ਆਦਮੀ ਪਾਰਟੀ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਜੋ ਆਪਣੇ ਕੈਂਡੀਡੇਟ ਅਨਾਉਂਸ ਕੀਤੇ ਨੇ, ਉਹਨਾਂ ਵੱਲੋਂ ਮਿਸ਼ਨ ਆ। ਸਰਦਾਰ ਸੱਜਣ ਸਿੰਘ ਚੀਮਾ ਜੀ ਡਟ ਕੇ ਮਿਹਨਤ ਕਰ ਰਹੇ ਨੇ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਬਹੁਤ ਜ਼ਿਆਦਾ ਸਟਰੋਂਗ ਮਿਹਨਤ ਆ ਸਰਦਾਰ ਸੱਜਣ ਸਿੰਘ ਚੀਮਾ ਸਾਹਿਬ ਦੀ ਔਰ ਇਲਾਕੇ ਨੂੰ ਪੂਰੀ ਤਰ੍ਹਾਂ ਪਤਾ ਵਾ। ਆਪਾਂ ਇਸ ਇਕੱਠ ਦੇ ਵਿੱਚ ਅੱਜ ਆਪਣੇ ਮੇਨ ਇਕੱਠ ਦਾ ਮਤਲਬ ਕੀ ਆ ਕਿ ਆਪਾਂ ਜੋ ਇੱਕ ਤਰੀਕ ਨੂੰ ਇਲੈਕਸ਼ਨ ਦਾ ਦੌਰ ਜਿਹੜਾ ਚੱਲ ਰਿਹਾ, ਇੱਕ ਤਰੀਕ ਨੂੰ ਵੋਟਾਂ ਆ ਗਈਆਂ ਵਾ। ਆਪਾਂ ਸਾਰਿਆਂ ਨੇ ਆਮ ਆਦਮੀ ਪਾਰਟੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਸਾਥ ਦੇਣਾ ਵਾ। ਇੱਕ ਇੱਕ ਵੋਟ, ਪੂਰੇ ਪਰਿਵਾਰ ਦੀ ਇੱਕ ਇੱਕ ਵੋਟ ਜਿਹੜੀ ਆਪਾਂ ਘਰ ਪ੍ਰਤੀ ਪਾ ਕੇ ਤੇ ਮਾਨਯੋਗ ਲਾਲਜੀਤ ਸਿੰਘ ਭੁੱਲਰ ਜੀ ਨੂੰ ਜਿਤਾਉਣਾ ਵਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੋ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੀ ਝੋਲੀ ਵਿੱਚ ਆਪਾਂ ਸੀਟ ਪਾਣੀ ਆ। ਸੋ ਮੈਂ ਮਾਰਕੀਟ ਕਮੇਟੀ ਚੇਅਰਮੈਨ ਸੁਲਤਾਨਪੁਰ ਲੋਧੀ ਮੁਹੰਮਦ ਰਫੀ, ਤੁਸੀਂ ਦੇਖਦੇ ਹੀ ਆ ਕਿ ਜੋ ਮੇਰੀ ਕੰਡੀਸ਼ਨ ਸੀ, ਸਭ ਨੂੰ ਪਤਾ ਮੇਰੀ ਕੰਡੀਸ਼ਨ ਕੀ ਸੀਗੀ। ਠੀਕ ਆ ਜੀ, ਇੱਕ ਪਾਰਟੀ ਦੇ ਵਿੱਚ ਦੋ ਹਜ਼ਾਰ ਬਾਰਾਂ ਤੋਂ ਜੁੜੇ, ਉਸ ਤੋਂ ਬਾਅਦ ਚ ਸਰਦਾਰ ਸੱਜਣ ਸਿੰਘ ਚੀਮਾ ਜੀ ਆ ਗਏ ਆਪਣੇ ਇਲਾਕੇ ਵਿੱਚ। ਆਪਾਂ ਇਹਨਾਂ ਦਾ ਲੜ ਨਹੀਂ ਛੱਡਿਆ, ਇਹਨਾਂ ਨੇ ਵੀ ਪਾਰਟੀ ਦਾ ਲੜ ਨਹੀਂ ਛੱਡਿਆ। ਅੱਜ ਦੇਖੋ ਪਾਰਟੀ ਜਿਹੜੀ ਇੰਨੀ ਵਧੀਆ ਕਾਰਜਕਾਰੀ ਨਾਲ ਅੱਗੇ ਚੱਲ ਰਹੀ ਆ। ਪਿੰਡ ਪਿੰਡ ਸੀਐਮ ਮਾਨ ਸਾਹਿਬ ਜਾ ਕੇ ਲੋਕਾਂ ਨੂੰ ਉਤਸ਼ਾਹਤ ਕਰਦੇ ਆ ਔਰ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਚਾਰ ਚਾਰ ਪੰਜ ਪੰਜ ਮੀਟਿੰਗਾਂ ਉਹਨਾਂ ਦੀਆਂ ਵਾ ਪਾਰਟੀ ਦੀ। ਸੋ ਇੱਥੇ ਪਹੁੰਚੀ ਸੰਗਤ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਆਪਣੇ ਵੀਰਾਂ ਦਾ, ਭੈਣਾਂ ਦਾ, ਮਾਵਾਂ ਦਾ। ਔਰ ਇੱਕ ਇੱਕ ਵੋਟ ਜਿਹੜੀ ਆ ਤੁਸੀਂ ਝਾੜੂ ਦਾ ਬਟਨ ਦਬਾ ਕੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਜਿਤਾਉਣਾ ਵਾ ਤੇ ਮਾਨਯੋਗ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਇਹਨਾਂ ਦਾ ਮਾਣ ਵੀ ਪੂਰਾ ਵਧਾਉਣਾ ਆਪਾਂ।
ਜੋ
ਅੱਜ ਨਗਰ ਟੋਡਰਵਾਲ ਦੇ ਵਿੱਚ ਸਾਰੀ ਬੈਠੀ ਸਾਧ ਸੰਗਤ ਅਤੇ ਇਲਾਕੇ ਭਰ ਦੇ ਮੋਹਤਬਰ ਸੱਜਣ, ਉੱਚ ਕੋਟੀ ਦੀ ਲੀਡਰਸ਼ਿਪ ਹਲਕਾ ਸੁਲਤਾਨਪੁਰ ਲੋਧੀ ਦੀ ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਇੱਥੇ ਆਉਣ ਤੇ ਧੰਨਵਾਦ। ਆਓ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਾਡੇ ਵਿੱਚ ਅੱਜ ਨਗਰ ਟੋਡਰਵਾਲ ਦੀ ਇਸ ਧਰਤੀ ਦੇ ਉੱਪਰ ਸਰਦਾਰ ਜਸਵੰਤ ਸਿੰਘ ਜੀ ਦੇ ਇਸ ਕੋਲਡ ਸਟੋਰ ਤੇ ਅਜਮੇਰ ਸਿੰਘ ਦੀ ਰਹਿਨਮਾਈ ਹੇਠ ਇਹ ਸਾਰਾ ਪ੍ਰੋਗਰਾਮ ਜਿਹੜਾ ਇਹ ਰੱਖਿਆ ਗਿਆ। ਇੱਥੇ ਸਾਡੇ ਇਲਾਕੇ ਦੀ ਕਰੀਮ ਪਹੁੰਚੀ ਸਾਰੀ। ਜੇ ਗੱਲ ਕਰੀਏ ਵੀ ਹਲਕਾ ਸੁਲਤਾਨਪੁਰ ਲੋਧੀ ਦੇ ਸਾਰੇ ਪਾਰਟੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਕਰੀਮ ਉਹ ਤੁਹਾਡੇ ਸਾਹਮਣੇ ਸਾਰੀ ਬੈਠੀ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਹਲਕਾ ਸੁਲਤਾਨਪੁਰ ਲੋਧੀ ਦੀ ਸਾਰੀ ਕਰੀਮ ਬਾਰੇ। ਸਾਡੇ ਵਿੱਚ ਚੇਅਰਮੈਨ ਮਾਰਕੀਟ ਕਮੇਟੀ ਮੁਹੰਮਦ ਰਫੀ ਜੀ ਤੇ ਸਾਬਕਾ ਚੇਅਰਮੈਨ ਪਰਵਿੰਦਰ ਸਿੰਘ ਪੱਪਾ ਜੀ, ਸੰਨੀ ਰਤੜਾ, ਸੁਖਵਿੰਦਰ ਸਿੰਘ ਸੌਂਦ ਨਵੇਂ ਠੱਠੇ ਵਾਲੇ, ਮਨਦੀਪ ਸਿੰਘ ਮਿੰਟੂ ਬੂਲਪੁਰ ਤੋਂ, ਜਸਵਿੰਦਰ ਕੌਰ ਜੀ ਟਿੱਬਾ, ਮਨਜੀਤ ਸਿੰਘ ਖੀਰਾ ਵਾਲੀ, ਸਵਰਨ ਸਿੰਘ ਚੰਦੀ, ਲਖਵਿੰਦਰ ਸਿੰਘ ਚੰਦੀ, ਜਸਪਾਲ ਸਿੰਘ ਫਤਿਹਵਾਲ, ਅਮਨਦੀਪ ਸਿੰਘ ਸੈਦਪੁਰ, ਜਿਸ ਮੇਰੇ ਵੀਰ ਦਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਵੀਰੋ, ਆਮ ਆਦਮੀ ਪਾਰਟੀ ਦੂਜੀਆਂ ਰਵਾਇਤੀ ਪਾਰਟੀਆਂ ਦੇ ਵਿੱਚੋਂ ਨਿਕਲੀ ਪਾਰਟੀ ਹੈ ਤੇ ਜੇ ਗੱਲ ਕਰੀਏ ਲੀਡਰਸ਼ਿਪ ਦੀ, ਉਹ ਦੋ ਪਾਰਟੀਆਂ ਸੀਗੀਆਂ ਸਭ ਤੋਂ ਪਹਿਲਾਂ ਜਿਨ੍ਹਾਂ ਦੇ ਵਿੱਚੋਂ ਇਹ ਸਾਰੀ ਲੀਡਰਸ਼ਿਪ ਜਿਹੜੀ ਆ ਉਹ ਸਾਹਮਣੇ ਆਈ ਹੈ, ਕਿਉਂਕਿ ਪੰਜਾਬ ਦੇ ਲਈ ਦਰਦ ਰੱਖਣ ਵਾਲੇ ਜੋ ਸੂਝਵਾਨ ਆਗੂ ਸੀਗੇ, ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕਿਉਂਕਿ ਇਹ ਨਿਧੜਕ ਯੋਧੇ ਆ, ਇਹਨਾਂ ਦੇ ਅੰਦਰ ਕੋਈ ਡਰ ਨਹੀਂ। ਜੇ ਕੋਈ ਡਰ ਵਾਲਾ ਬੰਦਾ ਹੈਗਾ ਤਾਂ ਉਹ ਸਿੱਧਾ ਬੀਜੇਪੀ ਵੱਲ ਨੂੰ ਜਾਂਦਾ ਆ।
ਆਮ ਆਦਮੀ ਪਾਰਟੀ ਤੁਹਾਡੇ ਹੱਕਾਂ ਲਈ ਹਮੇਸ਼ਾ ਖੜੀ ਹੈ। ਤੁਹਾਡੇ ਹਰ ਥਾਂ ਤੇ ਕੰਮ ਕਰਾਉਣ ਲਈ, ਤੁਹਾਡਾ ਸਾਥ ਦੇਣ ਲਈ ਆਮ ਆਦਮੀ ਪਾਰਟੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਸੋ ਵੀਰੋ, ਲੋੜ ਹੈ ਤੁਹਾਡੇ ਸਾਥ ਦੀ। ਜੋ ਪਿਛਲੇ ਸਮੇਂ ਹਲਕਾ ਸੁਲਤਾਨਪੁਰ ਲੋਧੀ ਨੇ ਘਾਟਾ ਖਾਧਾ, ਅਸੀਂ ਇੱਕ ਏਡੀ ਉੱਚ ਕੋਟੀ ਸ਼ਖਸੀਅਤ ਸਰਦਾਰ ਸੱਜਣ ਸਿੰਘ ਚੀਮਾ ਜੀ ਵਰਗੇ ਇਨਸਾਨ, ਜਿਹੜੇ ਕਿ ਖੇਡ ਪ੍ਰੇਮੀ ਤੇ ਬਹੁਤ ਹੀ ਉੱਚ ਕੋਟੀ ਦੇ ਲੀਡਰ, ਇਸ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਉਹ ਪੈਰ ਪਸਾਰਿਆ, ਕਿਉਂਕਿ ਇਹਨਾਂ ਦਾ ਰੁਤਬਾ ਬੜਾ ਉੱਚਾ ਆ। ਇਹਨਾਂ ਨੇ ਖੇਡ ਜਗਤ ਦੇ ਵਿੱਚ ਇੰਡੀਆ ਬਾਸਕਟਬਾਲ ਦੇ ਦਸ ਸਾਲ ਕੈਪਟਨ ਰਹੇ, ਅਰਜੁਨਾ ਅਵਾਰਡ, ਮਹਾਰਾਜਾ ਰਣਜੀਤ ਸਿੰਘ ਅਵਾਰਡ ਤੇ ਅਨੇਕਾਂ ਮੈਡਲ ਪ੍ਰਾਪਤ ਕੀਤੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਅਨੇਕਾਂ ਖਿਡਾਰੀ ਪੈਦਾ ਕੀਤੇ ਜਿਹੜੇ ਉੱਚ ਕੋਟੀਆਂ ਤੇ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਡੀਐਸਪੀ, ਐਸਐਸਪੀ ਤੇ ਐਨਬੀਏ ਦੀਆਂ ਟੀਮਾਂ ਵਿੱਚ ਪਹੁੰਚੇ, ਜਿਨ੍ਹਾਂ ਦੀ ਕੀਮਤ ਅੱਜ ਕਰੋੜਾਂ ਵਿੱਚ ਆ। ਦਲੀਪ ਸਿੰਘ ਦਾ ਗ੍ਰੇਟ ਖਲੀ, ਉਹਨਾਂ ਨੂੰ ਸਰਦਾਰ ਸੱਜਣ ਸਿੰਘ ਚੀਮਾ ਜੀ ਲੈ ਕੇ ਆਏ। ਸੋ ਵੀਰੋ, ਅੱਜ ਸਾਡੇ ਕੋਲ ਮੌਕਾ ਆ, ਜੋ ਅਸੀਂ ਪਿਛਲੇ ਸਮੇਂ ਹਲਕਾ ਸੁਲਤਾਨਪੁਰ ਲੋਧੀ ਨੂੰ ਇੰਨਾ ਨੀਵਾਂ ਕੀਤਾ, ਕਿਉਂਕਿ ਜੇ ਇਹ ਐਮਐਲਏ ਬਣ ਜਾਂਦੇ, ਅੱਜ ਇਹਨਾਂ ਨੇ ਮਿਨਿਸਟਰ ਹੋਣਾ ਸੀਗਾ, ਕਲਮ ਇਹਨਾਂ ਦੇ ਹੱਥ ਵਿੱਚ ਹੋਣੀ ਸੀ। ਜਦੋਂ ਪਾਵਰ ਸਰਕਾਰ ਦੀ ਹੱਥ ਵਿੱਚ ਹੋਵੇ ਤਾਂ ਹਲਕਾ ਸੁਲਤਾਨਪੁਰ ਲੋਧੀ ਜਿਹੜਾ ਅੱਜ ਬੁਲੰਦੀਆਂ ਤੇ ਪਹੁੰਚਿਆ ਹੋਣਾ ਸੀਗਾ। ਅੱਜ ਸਾਡੇ ਕੋਲ ਸਮਾਂ ਆ, ਅਸੀਂ ਆਪਣੀ ਉਹ ਗਲਤੀ ਨੂੰ ਸੁਧਾਰ ਕੇ ਸਾਰੇ ਹੀ ਸਾਥ ਦੇ ਕੇ ਸਰਦਾਰ ਸੱਜਣ ਸਿੰਘ ਚੀਮਾ ਦੇ ਹਲਕਾ ਸੁਲਤਾਨਪੁਰ ਲੋਧੀ ਤੋਂ ਹੱਥ ਮਜ਼ਬੂਤ ਕਰੀਏ, ਤਾਂ ਕਿ ਸਾਡੇ ਪਿੰਡਾਂ ਵਾਸਤੇ, ਸਾਡੇ ਹਲਕੇ ਵਾਸਤੇ ਇਹ ਵੱਧ ਤੋਂ ਵੱਧ ਗ੍ਰਾਂਟਾਂ ਬੜੇ ਮਾਣ ਦੇ ਨਾਲ ਲੈ ਕੇ ਆਉਣ, ਤਾਂ ਕਿ ਅਸੀਂ ਉਹ ਗਲੀਆਂ ਨਾਲੀਆਂ ਦੇ ਕੰਮਾਂ ਨੂੰ ਬਾਹਰ ਨਿਕਲੀਏ, ਪਿੰਡਾਂ ਨੂੰ ਇੱਕ ਉੱਚ ਕੋਟੀ ਦੇ ਪਿੰਡ ਬਣਾਈਏ ਜਿਹਦੇ ਵਿੱਚ ਕੋਈ ਕਮੀ ਨਾ ਹੋਵੇ। ਅਸੀਂ ਹਜੇ ਵੀ ਛੱਪੜਾਂ ਵਾ ਛੱਪੜਾਂ ਵਿੱਚ ਫਸੇ ਹਾਂ, ਗਲੀਆਂ ਵਿੱਚ ਫਸੇ ਹਾਂ। ਸਾਡੇ ਕੋਲ ਇਹਦੇ ਉੱਪਰ ਦੇ ਤੋਂ ਉੱਪਰ ਹਜੇ ਉੱਠਿਆ ਨਹੀਂ ਗਿਆ।
ਸੋ ਮੈਂ ਧੰਨਵਾਦ ਕਰਦਾ ਹਾਂ ਜੋ ਸਾਡੇ ਨਗਰ ਦੇ ਵਿੱਚ ਸਾਰੇ ਹੀ ਲੀਡਰਸ਼ਿਪ ਪਹੁੰਚੀ। ਮੇਰੇ ਤੋਂ ਸਾਰਿਆਂ ਦੇ ਨਾਮ ਨਹੀਂ ਲਏ ਗਏ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਹਾਂ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਨੇ ਸਾਡੇ ਸਾਹਮਣੇ ਬੈਠੇ ਨੇ। ਤੇ ਬਾਕੀ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਜੋ ਵੱਖ-ਵੱਖ ਨਗਰਾਂ ਤੋਂ ਟੋਡਰਵਾਲ ਦੇ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ। ਤੇ ਮੈਂ ਅਜਮੇਰ ਜੀ ਦਾ ਬੜਾ ਧੰਨਵਾਦ ਕਰਦਾ ਹਾਂ, ਅਮਨਵੀਰ ਦਾ ਬੜਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਜਿਹੜਾ ਆ ਉਲੀਕਿਆ। ਇੰਨੀਆਂ ਬੇਨਤੀਆਂ।